ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਫੇਰ ਬਣਾਉਣ ਪਹੁੰਚੇ ਆ ਬਾਈ ਆਪਾਂ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਜਾਨਵਰ ਦਿਖਾਵਾਂਗੇ ਅੱਜ ਦੀ ਵੀਡੀਓ 'ਚ 6, ਇੱਕ ਦਿਖਾਵਾਂਗੇ ਤੋਕੜ ਝੋਟੀ ਪਹਿਲਾ ਸੂਆ ਦੰਦਾਂ 'ਚ ਆ, ਤੇ ਚਾਰ ਦਿਖਾਵਾਂਗੇ ਸੱਜਣੋ ਜਰਸੀਆਂ, ਇੱਕ ਤੋਕੜ ਗੱਬਣ ਜਰਸੀ ਆ, ਇੱਕ ਤੋਕੜਾ, ਤੇ ਇੱਕ ਦਿਖਾਵਾਂਗੇ ਆਪਾਂ ਜਰਸੀ ਤੇ HF ਦਾ ਕ੍ਰੋਸ ਆ ਸੱਜਣੋ, ਉਹ ਹੈਗੀ ਆ ਸੂਣ ਵਾਲੀ, ਸੂਣ ਦੇ ਨੇੜ ਹੈ। ਬਾਡੀ ਬੂਡੀ ਬਹੁਤ ਚੰਗੀ ਆ ਬੈੜ ਦੀ, ਕੱਦ ਕਾਠ ਵੀ ਖੁੱਲਾ, ਚੰਗੇ ਕੱਦ ਕਾਠ ਚ ਆ ਤੇ ਦੁੱਧ ਦੇ ਰਿਕਾਰਡ ਵੀ ਬਾਈ ਉਹਦੇ ਚੰਗੇ ਨੇ ਪਹਿਲੇ ਸੂਏ ਦੇ, ਇਸ ਵਾਰੀ ਸੂਗੀ ਦੂਜਾ ਸੂਆ। ਤੇ ਬਾਕੀ ਲਾਡੀ ਨਾਲ ਕਰਾਉਂਦੇ ਆ ਗੱਲਬਾਤ ਤੇ ਕੱਲਾ ਕੱਲਾ ਜਾਨਵਰ ਤੁਹਾਨੂੰ ਤੋਰ ਕੇ ਦਿਖਾਵਾਂਗੇ ਤੇ ਕੱਲੇ ਕੱਲੇ ਦਾ ਸੱਜਣੋ ਵੀਡੀਓ ਦੇ ਵਿੱਚ ਰੇਟ ਵੀ ਕਰਾਵਾਂਗੇ। ਆਜੋ ਜੀ। ਤੇ ਬਾਕੀ ਜੇ ਗੱਲ ਕਰ ਲਈਏ ਬਾਈ ਇਸ ਡੈਰੀ ਫਾਰਮ ਦੀ, ਗਰੇਵਾਲ ਡੈਰੀ ਫਾਰਮ ਦੀ, ਇਹਦੇ ਰੇਟ ਪੰਜਾਬ 'ਚ ਜੇ ਮੈਂ ਗੱਲ ਕਰ ਲਾਂ ਵੀ ਜਿੰਨੇ ਕੁ ਸੱਜਣ ਵਿਕਰੀ ਦਾ ਕੰਮ ਕਰਦੇ ਨੇ, ਸਾਰਿਆਂ ਤੋਂ ਘੱਟ ਰੇਟ ਲਾ ਲਓ ਵੀ ਘੱਟ ਰੇਟ ਦੇ ਵਿੱਚ ਚੰਗਾ ਜਾਨਵਰ ਤੁਹਾਨੂੰ ਇੱਥੇ ਤੋਂ ਮਿਲੂਗਾ। ਹੋਰ ਲਾਡੀ ਕੀ ਹਾਲ ਹੈ?
ਬਸ ਵਧੀਆ ਬਾਈ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ, ਕਿਵੇਂ ਆ ਕੰਮ ਕਰ ਚੱਲਦਾ ਮਾਰੋ ਮਾਰ, ਪਿਆ ਤਾਂ ਨਹੀਂ ਗਰਮੀ ਦਾ ਅਸਰ ਕੋਈ?
ਹਾਂਜੀ ਹਾਂਜੀ ਬਾਈ, ਚੜ੍ਹਦੀ ਕਲਾ ਜੀ। ਵਧੀਆ ਬਾਈ ਜੀ ਕੰਮ ਕਾਰ। ਹਾਂਜੀ ਬਾਈ, ਵਧੀਆ ਜੀ, ਚੱਲੀ ਜਾਂਦਾ। ਨਾ ਨਾ ਬਾਈ।
ਚੱਲੀ ਜਾਂਦਾ ਕੰਮ।
ਹਾਂਜੀ, ਚੱਲੀ ਜਾਂਦਾ, ਰੋਜ਼ ਹੀ ਆਉਂਦੀਆਂ ਨੇ ਗਾਈਆਂ, ਰੋਜ਼ ਹੀ ਜਾਂਦੀਆਂ ਆਪਣੇ ਕੋਲੇ।
ਹਾਂ ਠੀਕ ਆ ਗੱਲ। ਲੈ ਕੰਮਕਾਰ ਸੱਜਣੋਂ ਚੱਲਦਾ ਚੰਗਾ ਤੇ ਰੋਜ਼ ਹੀ ਮਾਲ ਜਿਵੇਂ ਬਾਈ ਨੇ ਦੱਸਿਆ ਵੀ ਲਗਾਤਾਰ ਹੀ ਆਉਂਦਾ ਜਾਂਦਾ ਰਹਿੰਦਾ, ਕਿਉਂਕਿ ਜਦੋਂ ਕਿ ਮੈਂ ਆ ਕੇ ਬਾਈਆਂ ਕੋਲੇ ਬਹਿਣਾ, ਪੰਜ ਚਾਰ ਗਾਹਕ ਉਦੋਂ ਵੀ ਆਉਂਦੇ ਜਾਂਦੇ ਰਹਿੰਦੇ ਨੇ। ਤੇ ਇਹ ਤੇ ਮਾਰਦੇ ਤਰਸ ਕੈਮਰਾ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਦੂਜੇ ਸੂਏ ਸੂੰਦੀ ਆ, ਦੰਦਾਂ 'ਚ 6 ਦੰਦ।
ਦੰਦਾਂ 'ਚ ਕਿਵੇਂ ਆ ਇਹ? ਲੈ ਤੋੜ ਦੋ ਜੀ ਖੋਲ ਕੇ। ਲੈ ਦੂਜਾ ਸੂਆ ਸੱਜਣੋਂ, ਦੰਦਾਂ 'ਚ ਹੈਗੀ ਆ 6 ਦੰਦ। ਬਾਕੀ ਜਿਹਦੇ ਬਾਡੀ ਬੂਡੀ ਦੀ ਗੱਲ ਕਰ ਲਈਏ, ਇਹਦੇ ਕੱਦ ਕਾਠ ਦੀ ਗੱਲ ਕਰ ਲਈਏ, ਲਾਜਵਾਬ ਹੈ ਤੇ ਥਣ ਥਣੌਟ ਵੀ ਟੌਪ ਦਾ ਲੱਗਿਆ। ਕਿੰਨੇ ਕੁ ਦਿਨ ਕੱਢਦੀ ਆ ਸੂਣ 'ਚ?
ਇਹ ਬਾਈ ਲਊ ਹਫ਼ਤਾ ਤੱਕ।
ਇੱਕ ਹਫ਼ਤੇ ਦੀ ਕੱਚੀ ਆ।
ਹਾਂਜੀ ਹਾਂਜੀ।
ਪਹਿਲਣ ਦਾ ਦੁੱਧ ਕਿੰਨਾ ਕਹਿਦਾ?
ਪਹਿਲਣ ਦਾ ਬਾਈ ਇਹਦਾ ਹੈਗਾ 15-16 ਕਿਲੋ।
ਅੱਛਾ, ਪਹਿਲਣ ਦਾ ਹੈਗਾ 15-16। ਇਸ ਵਾਰੀ ਕਿੰਨਾ ਕੁ ਪਾ ਦੂ ਤੇਰੇ ਤਜਰਬੇ ਨਾਲ?
ਹਾਂਜੀ, ਇਸ ਵਾਰੀ ਬਾਈ ਲੱਗਦਾ ਵੀ 18-20 ਕਿਲੋ ਤਾਂ ਚਾਹੀਦਾ ਹਵਾਨੇ ਦੇ ਹਿਸਾਬ ਨਾਲ।
ਹਾਂ, ਜਿਵੇਂ ਇਹਦੀ ਬਾਡੀ ਬੂਡੀ ਆ ਹਨਾ, ਜਾਨ ਜੂਨ ਆ, ਜਿਵੇਂ ਸੱਜਣੋ ਇਹਦੀ ਬਾਡੀ ਬੂਡੀ ਆ, ਜਾਨ ਜੂਨ ਆ ਬੈਠਦੀ, 17-18 ਕਿਲੋ ਦੁੱਧ ਯਾਰ ਪਾ ਦੂਗੀ।
ਹਾਂਜੀ ਹਾਂਜੀ
ਤੇ ਮੇਨ ਗੱਲ ਆ ਜਿਹੜੀ ਇਹ ਹੈਗਾ ਯਾਰ ਗਰਮੀ 'ਚ ਚੱਲਣ ਵਾਲਾ ਤੋਹਫਾ। ਜੇ ਗੱਲ ਕਰ ਲਈਏ ਵੀ ਗਰਮੀ ਗੁਰਮੀ ਨੀ ਇਹਨੇ ਮੰਨਣੀ, ਇਹਨੂੰ ਜਿੱਥੇ ਮਰਜੀ ਧੁੱਪ ਛਾਂ 'ਚ ਬੰਨੀ ਰੱਖਿਓ। ਤਾਂ ਤਰਸਾ ਅਗਲੇ ਬੰਨੋਂ ਵੀ ਲੇਵਾ ਲੂਵਾ ਦਿਖਾ ਦੇ, ਹਰੇਕ ਪੱਖ ਤੋਂ ਕਰਾ ਦੇ ਤਸੱਲੀ। ਉਹੀ ਗੱਲ ਆ ਵੀ ਜਾਨ ਵਾਲੀ ਬੱਚੀ ਆ ਤੇ ਕੱਦ ਕਾਠ ਵੀ ਇਹਦਾ ਮਤਲਬ ਵੱਡੇ ਕੱਦ ਕਾਠ 'ਚ ਹੀ ਆ ਗਈ। ਇੱਥੇ ਤੋਂ ਮੇਰੇ ਕੱਦ ਕਾਠ ਤੋਂ ਅੰਦਾਜ਼ਾ ਲਾ ਲਿਓ, ਕਿਉਂਕਿ ਚੰਗੇ ਕੱਦ ਕਾਠ ਵਾਲੀ ਬੱਚੀ ਆ। 5 ਤੋਂ 7 ਦਿਨ ਕੱਢਦੀ ਆ ਹਨਾ।
ਹਾਂਜੀ ਹਾਂਜੀ ਬਾਈ।
ਹਰ ਪੈਸੇ ਕਿੰਨੇ ਲਵਾਂਗੇ ਇਹਦੇ?
ਬਾਈ ਇਹਦਾ ਹੈਗਾ 55,000, ਇਹ ਆਪਾਂ 50,000 ਦੀ ਛੱਡ ਦਾਂਗੇ ਲਾਸਟ।
ਕਿੰਨੇ ਦੀ ਛੱਡ ਦਾਂਗੇ? 50,000 ਦੀ ਇਹ ਦੇ ਦਾਂਗੇ, ਛੋਟ ਛੱਪਾ ਉਹਦੇ ਚੋਂ ਕਰ ਦਾਂਗੇ।
ਹਾਂਜੀ ਹਾਂਜੀ, ਕਰ ਦਾਂਗੇ ਬਾਈ ਛੋੜ ਛੱਪਾ।
ਹਾਂ ਲੈ ਇਹ ਬੱਚੀ ਮਿਲੂਗੀ ਸੱਜਣੋ 50,000 ਦੀ, ਕਿਉਂਕਿ ਰੁੱਤ ਦੇ ਹਿਸਾਬ ਨਾਲ ਰੇਟ ਬਿਲਕੁਲ ਜਾਇਜ਼ ਆ। ਬਾਡੀ ਬੁੱਡੀ ਵੀ ਫੁੱਲ ਆ ਤੇ ਯਾਰ ਇਹਦਾ ਕੱਦ ਕਾਠ ਵੀ ਪੂਰਾ ਆ ਗਿਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਜਰਸੀ ਬਲੈਕ ਕਲਰ ਵਾਲੀ, ਤਾਂ ਇਹ ਵੀ ਤੋੜ ਦੋ ਜੀ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹ ਦੂਜੇ ਸੂਏ ਸੂਈ ਹੋਈ ਆ ਬਾਈ।
ਅੱਛਾ, ਦੂਜੇ ਸੂਏ ਸੂਆ, ਨਾਲ ਇਹਦੇ ਮੇਲ ਕਾਫ ਆ ਹਨਾ।
ਹਾਂਜੀ ਬੱਚਾ ਜੀ, ਇਹ
ਇਹ ਆ ਗਈ ਬਲੈਕ ਜਰਸੀ ਤੇ ਥਣ ਥੁਣ ਉਹੀ ਗੱਲ ਆ ਵੀ ਥਣ ਥੁਣ ਲੱਗਿਆ ਇਹਨੂੰ ਪੂਰਾ ਐਨ ਟੌਪ ਕੁਆਲਿਟੀ ਦਾ, ਜਿਹਦੀ ਆਪਾਂ ਕਰਦੇ ਹੁੰਦੇ ਅਕਸਰ ਸਿਫਾਰਸ਼ ਤੁਹਾਨੂੰ। ਮਜ਼ਬੂਤ ਜੜ ਵਾਲਾ ਥਣ ਲੱਗਿਆ ਤੇ ਲੱਗਿਆ ਵੀ ਮੈਸਾਂ ਵਰਗਾ ਹੈ। ਇਹ ਕਿੰਨੇ ਦਿਨ ਦੀ ਸੂਈ ਆ?
ਕੱਲ ਸੂਈ ਆ ਬਾਈ ਇਹ 10 ਕੁ ਵਜੇ।
ਕੱਲ। ਹੁਣ ਬੋਲੀ ਕਿੰਨੀ ਕੁ ਹੋਊ ਇਸ ਟਾਈਮ?
ਬੋਲਾ ਬਾਈ ਇਹਦਾ ਕੱਢਿਆ ਵਾ ਆਪਾਂ 10 ਕਿਲੋ ਘੱਟੋ ਘੱਟ ਇਸ ਟਾਈਮ ਹੈਗਾ ਬੋਲਾ।
ਵੀ 10 ਕਿਲੋ ਇਸ ਟਾਈਮ ਰੈਡੀ ਆ, ਡੰਗ ਦੋ ਡੰਗ ਆਪਾਂ ਚਵਾ ਦਾਂਗੇ।
ਹਾਂਜੀ, ਚਵਾ ਸਕਦੇ ਹਾਂ। ਹਾਂਜੀ, ਮੇਰੇ ਹਿਸਾਬ ਨਾਲ ਇਹ ਦੁੱਧ ਬੋਲਾ ਨਹੀਂ ਤਾਂ 13-14 ਕਿਲੋ ਦੁੱਧ ਚਵਾਊ ਵੱਛੀ।
ਇਹ ਬਾਈ ਦੇ ਦੱਸਣ ਮੁਤਾਬਕ 12, 13, 14 ਕਿਲੋ ਤੱਕ ਵੀ ਕਹਿੰਦਾ ਚਬਾ ਸਕਦੇ ਆ। ਬਾਕੀ ਜੇ ਥਣ ਥਨੌਟ ਦੀ ਗੱਲ ਕਰ ਲਈਏ ਬਾਈ, ਥਣ ਥਨੌਟ ਲੱਗਿਆ ਇਹਨੂੰ ਪੂਰਾ ਟੌਪ ਕੁਆਲਿਟੀ ਦਾ। ਇਹ ਆ ਗਈ ਬਲੈਕ ਜਰਸੀ, ਕਿਉਂਕਿ ਯਾਰ ਸੱਜਣਾ ਦੀ ਮੰਗ ਹੁੰਦੀ ਆ ਵਿੱਚ ਵੀ ਯਾਰ ਆਪਾਂ ਨੂੰ ਬਲੈਕ ਜਰਸੀ ਵੀ ਚਾਹੀਦੀ ਆ। ਇਹ ਰੰਗ ਥੋੜਾ ਜਿਹਾ ਰੇਅਰ ਮਿਲਦਾ ਬਾਈ ਮਾਰਕੀਟ 'ਚ। ਜੇ ਗੱਲ ਕਰ ਲਈਏ, ਬਲੈਕ ਜਰਸੀ ਆ ਜਿਹੜੀ ਥੋੜੀ ਜਿਹੀ ਘੱਟ ਮਿਲਦੀ ਆ ਤੇ ਲੇਵਾ ਲੂਵਾ ਵੀ ਚੰਗਾ ਦਿਖਾਉਂਦੀ ਆ।
ਹਾਂ,
ਤੇ ਮੇਨ ਗੱਲ ਆ ਜਿਹੜੀ ਯਾਰ ਥਣ ਥਨੌਟ ਵੀ ਟੌਪ ਦਾ।
ਮੋਟੀ ਧਾਰ ਵੀ ਮੋਟੀ ਐ
ਤਾਂ ਪਿਛਲਿਆਂ ਚੋਂ ਵੀ ਮਾਰਦਾ ਚਵਾਈ ਚਬੂਈ ਵਾਲਾ ਤਾਂ ਟੂਟੀ ਵਾਲਾ ਕੰਮ ਆ ਹਨਾ, ਯਹੀ ਟੂਟੀ ਛੱਡ ਤੇ ਜਿਹਾ ਜਿਹਾ ਕੋਈ ਸੱਜਣ ਲੈ ਕੇ ਬਾਲਟੀ ਇਹਦੇ ਥੱਲੇ ਬਹਿ ਗਿਆ ਬਾਈ। ਇਹਦੇ ਰੁਪਈਏ ਕਿੰਨੇ ਲਵਾਂਗੇ?
ਬਈ। ਇਹ ਆਪਾਂ 40,000 ਦੀ ਛੱਡ ਦਾਂਗੇ,
40 ਦੀ ਛੱਡ ਦਾਂਗੇ, ਕਰ ਦਾਂਗੇ ਮਾਨਤਾ ਨਾ।
ਕਰ ਦਾਂਗੇ, ਹੋਰ ਮਾਣ ਤਾਣ ਕਰ ਦਾਂਗੇ।
ਆ ਸੂਆ ਇਹਦਾ ਹੈਗਾ ਦੂਜਾ, ਇਹ ਮਿਲੂਗੀ 40,000 ਦੀ।
ਦੂਜਾ ਸੂਆ।
ਤੇ ਬਾਕੀ ਥਣ ਥੁਣ ਦੀ ਗੱਲ ਕਰ ਲਈਏ, ਥਣ ਥੁਣ ਇਹਦੇ ਨਾਲ ਦਾ ਬਹੁਤ ਘੱਟ ਵੱਛੀਆਂ ਦੇ ਲੱਗਿਆ ਹੁੰਦਾ ਜੇ ਗੱਲ ਕਰ ਲਈਏ। ਤਰਸ ਅਗਲੇ ਬੰਨਿਓ ਦਿਖਾ ਦੇ ਲੇਵਾ ਨੇੜੇ ਲਾ ਕੇ। ਤੇ ਬਾਕੀ ਚਬਾਈ ਚਬੂਈ ਤੁਹਾਨੂੰ ਦਿਖਾਤੀ ਮਾਰ ਕੇ ਧਾਰਾਂ। ਓਏ ਆਹ ਪੀਸ ਕਿੱਧਰੋਂ ਲਿਆਂਦਾ? ਆਹ ਪੀਸ ਕਿੱਥੋਂ ਲਿਆਂਦਾ ਬਾਈ?
ਇਹ ਬਈ ਸੂਈ ਹੋਈ ਆ ਦੂਜੇ ਸੂਏ।
ਅੱਛਾ, ਇਹਦੇ ਮਗਰ ਵੀ ਮੇਲ ਕਾਫ।
ਹਾਂਜੀ, ਇਹਦੇ ਵੀ ਮੇਲ ਹੀ ਆ।
ਹਾਂ, ਇਹ ਉਹੀ ਆ ਵੀ ਤੰਗ ਜਗ੍ਹਾ ਦੇ ਸੱਜਣ ਵਾਸਤੇ ਆ ਹਨਾ, ਖਾਊਗੀ ਵੀ ਥੋੜਾ ਤੇ ਦੁੱਧ ਵੀ ਇਹ ਚੰਗੀ ਝੋਟੀ ਜਿੰਨਾ ਪਾ ਦੂਗੀ ਹਨਾ, ਜਿੱਦਾਂ ਨਾਰਮਲ ਪਸ਼ੂ ਹੁੰਦੇ ਆ ਘਰਾਂ 'ਚ।
ਹਾਂ ਜੀ ਹਾਂ, ਹਾਂਜੀ ਹਾਂਜੀ।
ਹਾਂ, ਇਹ ਹੈਗੀ ਆ ਬਈ ਥੋੜੀ ਜਗ੍ਹਾ ਰੁਕਣ ਵਾਲੀ। ਬਾਡੀ ਬੁੱਡੀ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ, ਉੱਤੋਂ ਬਾਡੀ ਬੁੱਡੀ ਦੀ ਸੰਭਾਲ ਵੀ ਚੰਗੀ ਆ ਤੇ ਥਣ ਥੁਣ ਯਾਰ ਇਹਨੂੰ ਵੀ ਚੰਗਾ ਲੱਗਿਆ। ਇਹ ਕਿਹੜਾ ਸੂਆ?
ਦੂਜਾ ਬਾਈ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਵੀਰੇ 10-12 ਦਿਨ ਸੂਈ ਨੂੰ।
ਅੱਛਾ, 10-12 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਰੈਡੀ ਦਾ ਹੁਣ?
ਬਈ ਇਹ ਅੱਜ ਹੀ ਆਈ ਆ ਆਪਣੇ ਕੋਲੇ ਸਵੇਰੇ।
ਅੱਛਾ,
ਹਾਂਜੀ, ਜਾਣੀ 9 ਕਿਲੋ ਹੈਗਾ ਹੁਣ
ਇਹ ਹੈਗਾ ਵੀ ਸੱਜਣੋ ਤੋਹਫਾ ਇੱਕ ਛੋਟਾ ਸਤਾਰ ਦਾ ਇਹ ਤੋਹਫਾ ਇੱਕ, ਜਿਹੜੇ ਸੱਜਣ ਨੇ ਲਿਜਾਣੀ ਆ। ਉੱਡੀ ਇਹਦਾ ਲੇਵਾ, ਉੱਡੀ ਇਹ ਆਪ ਆ। ਤੇ ਰੰਗ ਰੂਪ ਦੀ ਗੱਲ ਕਰ ਲਈਏ, ਰੰਗ ਰੂਪ ਲਾਜਵਾਬ ਆ। ਜੇ ਮੈਂ ਗੱਲ ਕਰ ਲਾਂ ਨਾ ਵੀ ਪਰਸਨਲ ਤੌਰ ਤੇ ਨਹੀਂ ਆਪਾਂ ਕੋਈ ਚੀਜ਼ ਕਹਿੰਦੇ ਯਾਰ, ਮੈਨੂੰ ਪਰਸਨਲੀ ਇਹ ਚੰਗੀ ਲੱਗੀ ਵੀ ਇਹਦੀ ਫੇਸ ਕੁਆਲਿਟੀ। ਫੇਸ ਕੁਆਲਿਟੀ ਤੇ ਮਾਰਦੇ ਉਹਨਾਂ ਨੂੰ ਕਰੇ ਜੀ ਮੂੰਹ ਦਾ ਆ, ਫੇਸ ਕੁਆਲਿਟੀ ਤੇ ਵੀ ਮਾਰਦੇ ਕੈਮਰਾ ਤਰਸਾ। ਤੇ ਬਾਕੀ ਯਾਰ ਇਹਦਾ ਰੰਗ ਰੁੰਗ ਵੀ ਮੈਨੂੰ ਚੰਗਾ ਲੱਗਿਆ, ਸ਼ਾਈਨਿੰਗ ਸ਼ੂਨਿੰਗ ਬਹੁਤ ਹੈ ਇਹਦੇ ਕਲਰ 'ਚ ਜੇ ਗੱਲ ਕਰ ਲਈਏ ਆਪਾਂ। ਇਸ ਟਾਈਮ ਦੁੱਧ ਕਿੰਨਾ ਰੈਡੀ ਆ ਬਾਈ?
ਬਈ, 8-9 ਕਿਲੋ ਹੈਗਾ, ਹੱਲੇ ਆਈ ਅੱਜ ਥੋੜਾ ਜਿਹਾ।
ਅੱਛਾ, 8-9 ਕਿਲੋ ਦੁੱਧ ਇਹਦੇ ਥੱਲੇ ਹੈਗਾ ਰੈਡੀ ਦਾ ਜੇ ਆਪਾਂ ਗੱਲ ਕਰ ਲਈਏ।
ਹਾਂਜੀ ਹਾਂ ਹਾਂ,
ਬੱਚਾ ਨਾਲ ਮੇਲ ਕਾਫ ਆ ਇਹਦੇ।
ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਬਈ ਆਪਾਂ ਦੇ ਦਾਂਗੇ 32,000 ਦੀ।
ਅੱਛਾ, ਇਹ ਮਿਲ ਜੂ 32 ਦੀ, 32 ਚ ਮਾਨਤਾਨ ਕਰ ਦਾਂਗੇ।
ਕਰ ਦਾਂਗੇ ਬਾਈ, ਕਰ ਦਾਂਗੇ।
ਤਾਂ ਇਹ ਨਗੀਨਾ ਸੱਜਣੋਂ ਮਿਲੂਗਾ 32,000 ਦਾ। ਇਧਰਲੇ ਪਾਸਿਓਂ ਦਿਖਾ ਦੇ ਤਰਸ ਇੱਕ ਵਾਰੀ ਓਏ, ਉਰਲੇ ਬੰਨਿਓਂ ਦਿਖਾ ਦੇ ਲੰਬਾਈ ਲੰਬੂਈ ਇਹਦੀ ਵੱਛੀ ਦੀ, ਐਨ ਦਿਖਾ ਦੇ ਹਰੇਕ ਪੱਖ ਤੋਂ। ਆ ਵੱਛੀ ਚੰਗੀ ਆ ਤੇ ਕਲਰ ਕੁਲਰ ਵੀ ਕਾਇਮ ਆ ਇਹਦਾ। ਤੇ ਜਿਵੇਂ ਤੁਹਾਨੂੰ ਸ਼ਾਈਨਿੰਗ ਸ਼ੂਨਿੰਗ ਦੱਸਿਆ, ਬਾਡੀ ਇਹ ਚੰਗੀ ਆ, ਚੰਗੀ ਸਾਂਭ ਸੰਭਾਲ ਵਾਲੇ ਸੱਜਣ ਕੋਲੋਂ ਆਈ ਹੋਈ ਆ ਕਿਸੇ ਕੋਲੋਂ। ਤੇ ਹੁਣ ਤੁਹਾਨੂੰ ਆਪਾਂ ਦਿਖਾਉਣੇ ਆ ਇੱਕ ਗੱਭਣ ਜਰਸੀ ਦਿਖਾਉਣੇ ਆ, ਤਾਂ ਇਹਦੇ ਤੇ ਵੀ ਮਾਰਦੇ ਕੈਮਰਾ ਓਏ।
ਆ ਝੋਟੀ ਵੀ ਦਿਖਾ ਦਈਏ ਬਾਈ।
ਇਹਦੇ ਤੇ ਵੀ ਮਾਰਦੇ ਕੈਮਰਾ। ਪਹਿਲਾਂ ਜਰਸੀਆਂ ਦਿਖਾ ਦਈਏ, ਝੋਟੀ ਵੀ ਦਿਖਾਵਾਂਗੇ ਐਂਡ ਤੇ, ਤੋਕੜ ਤੋਕੜ ਝੋਟੀ ਵੀ ਦਿਖਾਵਾਂਗੇ ਐਂਡ ਤੇ। ਇਹਨੂੰ ਵੀ ਤੋੜ ਦੋ ਜੀ ਖੋਲ ਕੇ। ਇਹਦਾ ਕਿੰਨਾ ਟਾਈਮ ਰਹਿ ਗਿਆ ਸੂਣ ਦਾ?
ਬਾਈ ਇਹ ਲੈ ਜੂ 25 ਤੋਂ ਮਹੀਨੇ ਦੇ ਵਿੱਚ ਵਿੱਚ, ਜਾਣੀ ਹੁਣ ਲਾ ਇਹ ਪੈ ਗਈ।
ਅੱਛਾ, ਠੀਕ ਹੈ ਗੱਲ।
ਹਾਂਜੀ
25 ਦਿਨਾਂ ਤੋਂ ਲਾ ਕੇ 27 28 ਦਿਨਾਂ ਤੱਕ ਲੈ ਜੂ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹਦਾ ਕੱਦ ਕਾਠ ਚੰਗਾ ਬਾਈ, ਇਹਦੀ ਲੰਬਾਈ ਲੰਬੂਈ ਵੀ ਚੰਗੀ ਆ। ਤੇ ਜੇ ਗੱਲ ਕਰ ਲਾਂ ਨਾ, ਇਹ ਚ ਸੱਜਣੋ ਨਸਲ ਨੁਸਲ ਵੀ ਬਹੁਤ ਆ ਯਾਰ, ਫੇਸ ਕੁਆਲਿਟੀ ਬਹੁਤ ਪਿਆਰੀ ਆ ਇਹਦੀ ਵੀ।
ਇਹ ਪਹਿਲੇ ਸੂਏ ਆ, ਦੂਜੇ ਸੂੰਦੀ ਆ ਹੁਣ।
ਇਹ ਸੂੰਦੀ ਆ ਦੂਜੇ ਸੂਏ ਹਨਾ।
ਹਾਂਜੀ
ਇਹ ਵੀ ਥੋੜੀ ਬਲੈਕ ਸ਼ੇਡ ਜੇ ਚ ਆ ਗਈ, ਜਿਵੇਂ ਆਪਾਂ ਕਹਿ ਦਿੰਦੇ ਆ ਬਿਸਕੁਟੀ ਜਾਂ ਬਲੈਕ ਸ਼ੇਡ ਵਾਲੀ ਜਰਸੀ ਆ ਗਈ। ਇਹ ਸੂੰਦੀ ਆ ਦੂਜਾ ਸੂਆ ਤੇ ਦਿਨ ਜਿੱਦਾਂ ਬਾਈ ਨੇ ਦੱਸਿਆ 25 ਤੋਂ 27 ਦਿਨ ਕੱਢਦੀ ਆ। ਕਿਉਂਕਿ ਜਿਵੇਂ ਯਾਰ ਕਿਸੇ ਸੱਜਣ ਨੇ, ਜੇ ਮੈਂ ਗੱਲ ਕਰ ਲਾਂ ਨਾ, ਘਰੇ ਲਿਜਾ ਕੇ ਯਾਰ ਇਹ ਆਈਟਮ ਤਿਆਰ ਕਰਨ ਵਾਲੀ ਆ, ਕਿਉਂਕਿ ਮਹੀਨਾ ਇਹਦਾ ਸੂਣ ਚ ਪਿਆ। ਇੱਕ ਮਹੀਨੇ ਚ ਆਪਾਂ ਇਹਨੂੰ ਜੇ ਗੱਲ ਕਰ ਲਈ ਯਾਰ ਟ੍ਰਾਂਜੈਕਸ਼ਨ ਵਗੈਰਾ ਪਾ ਕੇ ਹਨਾ, ਆਪਾਂ ਆਪਦੇ ਹੱਥਾਂ ਨਾਲ ਚੀਜ਼ ਨੂੰ ਰੈਡੀ ਕਰ ਸਕਦੇ ਆ।
ਹਾਂਜੀ ਹਾਂ ਹਾਂਜੀ।
ਲੈ ਇਹ ਸੂੰਦੀ ਆ ਬਾਈ ਦੂਜਾ ਸੂਆ, ਇਹ ਮਿਲੂਗੀ ਤੁਹਾਨੂੰ 24,000 ਚ। ਤੇ ਜਿੱਦਾਂ ਵੀਡੀਓ ਆਪਾਂ ਬਣਾਈ ਜਾਂਦੇ ਤੇ ਨਾ ਕੁਝ ਸੱਜਣ ਬਾਈ ਕੋਲੇ ਯਾਰ ਮਾਲ ਲੈਣ ਪਹੁੰਚ ਵੀ ਗਏ। ਬਾਕੀ ਜੇ ਗੱਲ ਕਰ ਲਈਏ ਉਦਾਂ ਵੀ ਰੂਟੀਨ ਚ ਗਾਹਕ ਉਰੇ ਆਉਂਦਾ ਰਹਿੰਦਾ। ਤੇ ਬਾਕੀ ਆਜੋ ਬਾਈ ਨਾਲ ਕਰਾਉਂਦੇ ਆ ਗੱਲ। ਆ ਜਾ ਬਾਈ, ਕੀ ਨਾਮ ਆ ਆਪਣਾ?
ਪਿੰਦਾ ਵੀਰੇ।
ਪਿੰਦਾ। ਕਿਹੜਾ ਪਿੰਡ ਆ ਪਿੰਦੇ ਦਾ?
ਬਰਪਰ।
ਹੈ, ਉਧਰ ਦੇਖ ਕੇ ਦੱਸ ਦੇ ਪਿੰਦੇ ਕੈਮਰੇ ਕਨੀ।
ਬਰਪਰ।
ਕਿੱਥੇ ਜੇ ਰਹਿ ਗਿਆ ਇਹ?
ਆ ਤੰਗੜੀ ਦੇ ਕੋਲ ਹੀ ਆ।
ਅੱਛਾ, ਨੇੜੇ ਆ।
ਹਾਂ।
ਪਹਿਲਾਂ ਵੀ ਲੈ ਕੇ ਗਏ ਜਰਸੀ ਕੋਈ?
ਨਹੀਂ, ਪਹਿਲਾਂ ਹੀ ਲੱਗ ਗਏ।
ਅੱਛਾ, ਪਹਿਲੀ ਦਫਾ ਆਏ ਹੋ।
ਹਾਂ।
ਕਿਵੇਂ ਲੱਗਦਾ ਕੰਮ ਕਾਰ ਬਾਈ ਦਾ ਫਿਰ?
ਕੰਮ ਵਧੀਆ ਲੱਗਦਾ ਪੂਰਾ, ਇੱਕ ਨੰਬਰ।
ਹੈ, ਕੰਮ ਚੰਗਾ ਕਰਦਾ। ਤੇ ਬਾਕੀ ਨੌਜਵਾਨ ਮੁੰਡਾ ਹਨਾ, ਜੇ ਗੱਲ ਕਰ ਲਈਏ ਜਿਵੇਂ ਅੱਜ ਕੱਲ ਨੌਜਵਾਨ ਯਾਰ ਆਪਾਂ ਜੇ ਗੱਲ ਕਰ ਲਈਏ ਬਈ ਹਨਾ, ਗਲਤ ਕੰਮਾਂ 'ਚ, ਨਸ਼ੇ ਪੱਤੇ 'ਚ, ਗਲਤ ਕੰਮਾਂ 'ਚ ਪੈਂਦੇ ਨੇ ਹਨਾ।
ਹਾਂ ਹਾਂ, ਸਹੀ ਬਾਤ ਆ। ਸਹੀ ਗੱਲ ਆ। ਹਾਂ ਹਾਂ, ਕੰਮ
ਆਪਾਂ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਵਾਂਗੇ ਵੀ ਜਾਂ ਤਾਂ ਯਾਰ ਆਪਦਾ ਕੋਈ ਕੰਮ ਕਰੋ ਹਨਾ, ਵੀ ਸਾਰੇ ਬੰਦੇ ਜੇ ਮੈਂ ਗੱਲ ਕਰ ਲਾਂ ਵਪਾਰ ਦਾ ਵੀ ਨਹੀਂ ਕੰਮ ਕਰ ਸਕਦੇ ਤੇ ਦੁੱਧ ਦਾ ਕੰਮ ਆਪਦਾ ਚਲਾ ਸਕਦੇ ਨੇ ਹਨਾ ਬਾਈ।
ਸਹੀ ਗੱਲ ਆ। ਸਹੀ ਗੱਲ, ਸਹੀ ਗੱਲ ਆ।
ਹਾਂ, ਉਹੀ ਗੱਲ ਆ ਨਾ, ਬਾਈ ਨਾਲ ਮਿਲ ਕੇ ਚੰਗਾ ਲੱਗਿਆ ਸੱਜਣੋ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਦੁੱਧ ਦਾ ਕੰਮ ਚਲਾ ਸਕਦੇ ਨੇ, ਜੇ ਹਰੇਕ ਬੰਦਾ ਵਪਾਰ ਨਹੀਂ ਕਰ ਸਕਦਾ, ਕਿਉਂਕਿ ਗਲਤ ਕੰਮ ਨਾਲੋਂ ਯਾਰ ਜਦੋਂ ਬੰਦਾ ਆਪਦੇ ਕੰਮ 'ਚ ਮਸਤ ਰਹਿੰਦਾ, ਉਹਦਾ ਪੁੱਠੇ ਪਾਸੇ ਦਿਮਾਗ ਜਾਂਦਾ ਵੀ ਨਹੀਂ ਹਨਾ। ਲੈ ਹੁਣ ਮਾਰਦੇ ਧਰ ਸਹੀ ਦੇ ਕੈਮਰਾ ਓਏ। ਇਹਦੀ ਕੀ ਗੱਲਬਾਤ ਆ? ਇਹ ਵੀ ਤੋਰ ਦੇ ਖੋਲ ਕੇ।
ਇਹ ਬਾਈ ਤੋਕੜ ਆ ਵੈੜ।
ਇਹ ਤੋਕੜਾ, ਸੂਆ ਕਿਹੜਾ ਇਹਦਾ?
ਹਾਂਜੀ ਹਾਂਜੀ, ਦੂਜਾ ਜੀ।
ਤਾਂ ਸੂਆ ਸੱਜਣੋ ਇਹਦਾ ਦੂਜਾ, ਇਹ ਹੈਗੀ ਆ ਤੋਕੜ। ਬੱਚਾ ਤਾਂ ਨਹੀਂ ਹੈਗਾ ਨਾਲ ਇਹਦੇ?
ਨਹੀਂ ਬਾਈ ਨਹੀਂ, ਹੈ ਨਹੀਂ।
ਕਿੰਨੇ ਟਾਈਮ ਦੀ ਸੂਈ ਆ ਇਹ?
ਸੂਈ ਦਾ 2-2.5 ਮਹੀਨੇ ਦੀ ਸੂਈ ਹੋਈ ਆ ਜੀ।
ਅੱਛਾ, 2-2.5 ਮਹੀਨਿਆਂ ਦੀ ਸੂਈ। ਦੁੱਧ ਕਿੰਨਾ ਰੈਡੀ ਆ ਇਸ ਟਾਈਮ ਇਹ ਥੱਲੇ?
ਦੁੱਧ ਬਾਈ ਇਹਦੇ ਥੱਲੇ ਹੈਗਾ 7-8 ਕਿਲੋ ਹੁਣ, 7 ਕਹਿ ਕੇ ਦੇ ਦਾਂਗੇ।
7-8 ਕਿਲੋ।
ਜਾਣੀ ਇਹ ਵੀ ਅੱਜ ਹੀ ਆਈ ਆ, ਦੁੱਧ ਮੇਰੇ ਹਿਸਾਬ ਨਾਲ 8-9 ਕਿਲੋ ਇਹਨੇ ਚਵਾਈ ਜਾਣਾ ਸੇਵਾ ਸੁਬਾ ਤੇ।
ਅੱਛਾ, ਠੀਕ ਆ ਗੱਲ ਆ। ਤੇ ਬਾਕੀ ਯਾਰ ਆਪਾਂ ਉਹੀ ਗੱਲ ਆ ਵੀ ਕਿਲੋ ਅੱਧਾ ਕਿਲੋ ਘੱਟ ਹੀ ਦੱਸਾਂਗੇ, ਕਿਉਂਕਿ ਜਦੋਂ ਕੋਈ ਸੱਜਣ ਯਾਰ ਆਪਣੇ ਕੋਲੇ ਚੋਣ ਆਵੇ, ਚੀਜ਼ ਉਨੀ ਨਾ ਨਿਕਲੇ, ਇੱਕ ਹੀ ਨਿਕਲੇ ਜਿੰਨੀ ਕ ਆਪਾਂ ਚੀਜ਼ ਦੱਸੀਏ।
ਹਾਂਜੀ ਹਾਂਜੀ ਹਾਂਜੀ। ਹੂੰ। ਬਾਕੀ ਹੁਣ ਜਾਨ ਜੂਨ ਚ ਬੱਛੀ, ਸਿਹਤ ਸੂਹਤ ਵਧੀਆ ਬੱਛੀ ਦੀ।
ਹਾਂ, ਉਹੀ ਗੱਲ ਆ, ਤਰਸ ਦਿਖਾ ਦੀ ਉਹ ਤੋਂ ਬਾਡੀ ਬੂਡੀ ਬੱਚੀ ਹੈਗੀ ਆ ਜਾਨ ਵਾਲੀ। ਤੇ ਬਾਕੀ ਮੇਨ ਗੱਲ ਆ ਯਾਰ ਜਿਹੜਾ ਕੱਦ ਕਾਠ ਆ, ਕੱਦ ਕਾਠ ਜੇ ਮੈਂ ਗੱਲ ਕਰ ਲਾਂ, ਕਿਉਂਕਿ ਬਾਈ ਕਹਿ ਕੇ ਵੇਚਦਾ ਚੀਜ਼ਾਂ ਸਾਰੀਆਂ, ਜਿੱਦਾਂ ਵੀ ਬਾਈ ਲੈ ਕੇ ਆਉਂਦਾ ਹਿਮਾਚਲ ਚੋਂ ਲੈ ਕੇ ਆਉਂਦਾ, ਪਹਾੜੀ ਏਰੀਏ ਚੋਂ ਲੈ ਕੇ ਆਉਂਦਾ। ਤੇ ਕਈ ਸੱਜਣ ਮੈਨੂੰ ਕਮੈਂਟ ਕਰਦੇ ਤੇ ਪਿਛਲੀ ਵੀਡੀਓ ਤੇ ਵੀ ਯਾਰ ਤੁਸੀਂ ਪੰਜਾਬ ਵਾਲੀ ਦੱਸੀ ਜਾਂਦੇ ਹੋ, ਕਿਉਂਕਿ ਜਿਹੜੀ ਪੰਜਾਬ ਵਾਲੀ ਹੋਊਗੀ ਉਹਨੂੰ ਮੈਂ ਪੰਜਾਬ ਵਾਲੀ ਦੱਸੂਗਾ ਤੇ ਜਿਹੜੀ ਸੱਜਣੋਂ ਹਿਮਾਚਲ ਵਾਲੀ ਹੋਊਗੀ ਉਹਨੂੰ ਮੈਂ ਹਿਮਾਚਲ ਵਾਲੀ ਦੱਸ ਕੇ ਵੇਚੂੰਗਾ, ਕਿਉਂਕਿ ਗਲਤ ਕੰਮ ਨਹੀਂ ਕਰਦਾ ਮੈਂ ਕਦੇ ਵੀ।
ਮਾਰ ਦਿਓ ਧਾਰਾਂ।
ਉਹਦੇ 'ਚ ਚਾਰ ਪੰਜ ਆਪਾਂ ਪਹਿਲਾਂ ਪੰਜਾਬ ਵਾਲੀਆਂ ਵੀ ਸੇਲ ਕਰੀਆਂ ਤੇ ਜਿਹੜੀ ਉਹ ਵੱਛੀ ਖੜੀ ਸੀ ਬਲੈਕ ਇੱਕ ਨੰਬਰ ਤੇ, ਉਹ ਵਾਕਈ ਯਾਰ ਪੰਜਾਬ ਵਾਲੀ ਜਰਸੀ ਦੀ, ਜੇ ਆਪਾਂ ਕਹਿ ਦਈਏ ਵੀ ਉਹ ਹਿਮਾਚਲ ਵਾਲੀ ਨਹੀਂ ਹੈਗੀ ਦੀ, ਜਿਹੜੀ ਚੀਜ਼ ਹੈਗੀ ਉਹ ਦੱਸ ਕੇ ਦੇਵਾਂਗੇ।
ਹਾਂਜੀ ਹਾਂਜੀ,
ਇਹਦੇ ਰੁਪਈਏ ਲਾਡੀ ਕਿੰਨੇ ਲਵਾਂਗੇ?
ਇਹ ਬਾਈ 18,000 ਦੀ ਦੇ ਦਾਂਗੇ।
ਇਹ ਦੇ ਦਾਂਗੇ 18 ਦੀ, ਕਰ ਦਾਂਗੇ 18 ਚ ਮਾਨਤਾਨ।
ਕਰ ਦਾਂਗੇ ਬਾਈ, ਕਰ ਦਾਂਗੇ ਮਾਣ ਤਾਨ।
ਲੈ 18,000 ਚ ਮਾਨਤਾਨ ਹੋ ਜਾਊਗਾ। ਤੇ ਹੁਣ ਦਿਖਾ ਦੇਣਾ ਸੱਜਣੋ ਆਪਾਂ ਤੁਹਾਨੂੰ ਤੋਕੜ ਝੋਟੀ। ਉਹਨੂੰ ਵੀ ਖੋਲਿਆ ਲਾਣੇਦਾਰ, ਉਹ ਵੀ ਖੋਲਿਆ। ਬੱਚਾ ਹੈਗਾ ਨਾਲ ਇਹਦੇ?
ਹਾਂ ਜੀ ਹਾਂ, ਤੇ ਕੱਟੀ ਆ ਜੀ।
ਓਏ ਆਹ ਕੱਟੀ ਆ, ਤਰਸੇ ਤੇ ਮਾਰ ਦੇ ਕੈਮਰਾ ਓਏ। ਆਹ ਕੱਟੀ ਆ ਨਾਲ ਤੋਕੜ ਝੋਟੀ ਦੇ, ਜੇ ਗੱਲ ਕਰ ਲਈਏ ਬੱਚੇ ਦੀ ਮਿਲਦੀ ਆ।
ਹਾਂ ਬਾਈ, ਬੱਚੇ ਤੇ ਮਿਲਦੀ ਆ।
ਲੈ ਤੋੜ ਦੋ ਜੀ ਇਹਨੂੰ। ਸੂਆ ਕਿਹੜਾ ਇਹਦਾ?
ਪਲੂਣੀ ਆ ਪਹਿਲੇ ਸੂਏ।
ਸੂਆ ਪਹਿਲਾ ਤੇ ਦੰਦ ਮੇਰਾ ਖਿਆਲ ਆ 6 ਆ ਹਨਾ। ਆ ਸੂਆ ਪਹਿਲਾ ਹੈਗੀ, 6 ਦੰਦ ਆ।
ਹਾਂ ਬਾਈ, 6 ਦੰਦ।
ਬਾਡੀ ਬੁੱਡੀ ਇਹਦੀ ਵੀ ਚੰਗੀ ਆ। ਤੇ ਗੱਬਣ ਹੈਗੀ ਆ ਬਾਈ?
ਬਾਈ ਇਹ ਗੱਭਣ ਕਰਾਈ ਹੋਈ ਆ, 1.5 ਕੁ ਮਹੀਨਾ ਹੋ ਗਿਆ।
ਅੱਛਾ, 1.5 ਮਹੀਨੇ ਦੀ ਗੱਬਣ ਆ ਵੀ ਖਾਲੀ ਮੰਨ ਕੇ ਲੈ ਲੈ ਸੱਜਣ ਕੋਈ।
ਹਾਂ, ਜਾਣੀ ਹੁਣ ਚੈੱਕ ਚ ਤਾਂ ਆਉਂਦੀ ਨਹੀਂ, ਆਪਾਂ ਖਾਲੀ ਮੰਨ ਕੇ ਹੀ ਦੇਣੀ ਆ। ਹਾਂਜੀ,
ਆ 1.5 ਮਹੀਨੇ ਦੀ ਗੱਬਣ ਜ਼ਰੂਰ ਆ, ਪਰ ਬਾਈ ਕਹਿੰਦਾ ਖਾਲੀ ਮੰਨ ਕੇ ਲੈ ਜੇ। ਬਾਕੀ ਪਰ ਬਾਡੀ ਬੂਡੀ ਚੰਗੀ ਆ, ਕੱਦ ਵਿੱਡ ਵੀ ਚੰਗਾ।
ਇਹ ਆਪਣੀ ਬਾਈ ਘਰੇ ਰੱਖੀ ਸੀਗੀ, ਹੁਣ ਥੋੜੇ ਦੁੱਧ ਨਾਲ ਸਰਦਾ ਨਹੀਂ ਹੈਗਾ, ਕਿਉਂ ਗਾਹ ਗੂਹ ਆਉਂਦੇ ਕਰਕੇ ਵੀਰੇ ਹਰੇਕ ਨੂੰ ਚਾਹ ਪਾਣੀ ਪਿਆ ਕੇ ਮੋੜੀ ਦਾ।
ਅੱਛਾ ਹਾਂਜੀ ਹਾਂਜੀ, ਨਾ ਠੀਕ ਆ ਗੱਲ,
ਹਾਂ, ਤਾਂ ਕਰਕੇ ਹੁਣ ਤਾਜੀ ਲਿਆਉਣ ਦਾ ਮਨ ਬਣ ਗਿਆ।
ਠੀਕ ਆ ਗੱਲ।
ਹਾਂਜੀ,
ਹਾਂ ਇਹ ਆ ਗਈ ਤੋਕੜੇ ਬਾਈ ਦੀ ਘਰੇ ਰੱਖੀ ਹੋਈ ਦੀ ਝੋਟੀ, ਜਿੱਦਾਂ ਬਾਈ ਕਹਿੰਦਾ ਸੇਲ ਕਰ ਦਾਂਗੇ, ਪਰ ਥਣ ਥਣੌਟ ਇਹਨੂੰ ਚੰਗਾ ਲੱਗਿਆ। ਤੇ ਦੁੱਧ ਇਸ ਟਾਈਮ ਕਿੰਨਾ ਲਾਡੀ ਇਹ ਥੱਲੇ?
ਇਹ 5.5 ਕਿੱਲੋ ਆ ਬਾਈ।
5.5 ਦੁੱਧ ਸੱਜਣੋ ਹੈਗਾ ਇਹ ਥੱਲੇ 5.5 ਤੇ ਠੰਡੀ ਸੀਲ ਹੈਗੀ ਆ। 1.5 ਮਹੀਨੇ ਦੀ ਗੱਭਣਾ, ਜਿੱਦਾਂ ਬਾਈ ਨੇ ਦੱਸਿਆ ਵੀ ਖਾਲੀ ਮੰਨ ਕੇ ਲੈ ਜਾਓ ਯਾਰ, ਜਿਹੜਾ ਵੀ ਸੱਜਣ ਆਇਆ ਉਹ ਤੁਹਾਡੀ ਕਿਸਮਤ ਆ ਵੀ ਤੁਹਾਡੇ ਕੋਲੇ ਜਾ ਕੇ, ਕਿਉਂਕਿ 2-2.5 ਮਹੀਨਿਆਂ ਦੀ ਇਹਨੇ ਚੈੱਕ ਹੋਣਾ। ਇਸ ਟਾਈਮ ਹੈਗੀ ਆ 1.5 ਮਹੀਨੇ ਦੀ, 5.5 ਕਿਲੋ ਦੁੱਧ ਆ ਤੇ ਨਾਲ ਇਹਦੇ ਹੈਗੀ ਆ ਕੱਟੀ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹ ਬਾਈ ਆਪਾਂ ਦੇ ਦਾਂਗੇ, ਇੱਕੋ ਹੀ ਗੱਲ ਆ, 50,000 ਦੀ ਦੇ ਦਾਂਗੇ।
50 ਦੀ ਦੇ ਦਾਂਗੇ।
ਮਗਰ ਕੱਟੀ ਆ, 4-5 ਹਜ਼ਾਰ ਦੀ ਤਾਂ ਕੱਟੀ ਆ, ਕੱਟੀ ਨਾਲ ਹੀ ਮਿਲਦੀ ਆ ਬਾਈ।
ਠੀਕ ਆ ਗੱਲ, ਠੀਕ ਆ ਗੱਲ। ਲੈ ਇਹ ਝੋਟੀ ਸੱਜਣੋਂ ਮਿਲੂਗੀ 50,000 ਦੀ।
ਹਾਂ ਜੀ ਹਾਂ,
ਤੇ ਅੱਜ ਦੀ ਵੀਡੀਓ ਬਣਾਈ ਆ ਪਿੰਡ ਤੁੰਗਾ ਹੇੜੀ।
ਇੱਕ ਆਪਣੇ ਕੋਲ ਆ ਬਾਈ ਗੱਡੀ ਹੁਣ ਵੀ ਬਾਹਰ ਖੜੀ ਆ, ਗਾਈਆਂ ਛੱਡਣ ਜਾਣਾ ਵਾ।
ਹਾਂਜੀ ਠੀਕ ਆ,
ਜਾਣੀ ਆਪਣੇ ਕੋਲੇ ਗੱਡੀਆਂ ਅਵੇਲੇਬਲ ਹੈਗੀਆਂ ਨੇ, ਜਿਹੜੇ ਦੂਰ ਵੀਰ ਨਹੀਂ ਵੀ ਆ ਸਕਦੇ ਹਨਾ।
ਠੀਕ ਆ ਗੱਲ, ਠੀਕ ਆ ਗੱਲ। ਹਾਂਜੀ ਹਾਂਜੀ,
ਹਾਂ, ਆਪਾਂ ਜਾਣੀ ਘਰ ਤੱਕ ਪਹੁੰਚ ਦੀ ਜ਼ਿੰਮੇਵਾਰੀ ਆ ਆਪਣੀ।
ਠੀਕ ਆ ਗੱਲ। ਲੈ ਗੱਡੀ ਸੱਜਣੋਂ ਵੇਲੇ ਵਾਲਾ ਬਾਈ ਕੋਲੇ, ਗੱਡੀ ਵਾਲੇ ਸੱਜਣ ਨਾਲ ਵੀ ਮਿਲਾ ਦੇਣਾ।
ਹਾਂਜੀ, ਇਹ ਬਾਈ।
ਕੀ ਨਾਮ ਆ ਤੇਰਾ?
ਅਜੇ ਕੁਮਾਰ, ਅਜੇ ਕੁਮਾਰ।
ਹੈ ਚਾਹ ਚੂ ਪੀਤੀ ਨਹੀਂ ਹੈ?
ਤਾਂ ਪੀਤੀ ਹੋਈ ਆ।
ਉੱਚੀ ਬੋਲ ਮਾੜਾ ਜਿਹਾ ਫਿਰ।
ਅਜੇ ਕੁਮਾਰ।
ਅਜੇ ਕੁਮਾਰ, ਕਿੱਥੇ ਕੁ ਤੱਕ ਕਰ ਦੇਣਾ ਪਹੁੰਚ?
ਵੀਰੇ ਹਰਿਆਣੇ ਚ ਵੀ ਜਾਂਦੇ, ਰਾਜਸਥਾਨ ਤੱਕ ਵੀ ਲਾ ਕੇ ਆਏ ਜੀ।
ਇੰਡੀਆ ਦੇ ਹਰੇਕ ਕੋਨੇ 'ਚ ਕਰਦੇ ਆ ਨਾ।
ਸਾਰੇ ਪਾਸੇ ਜੀ।
ਲੈ ਪਹੁੰਚ ਸੱਜਣੋ ਇੰਡੀਆ ਦੇ ਸਮੇਂ ਤੁਹਾਨੂੰ ਦੱਸਿਆ ਵੀ ਹਰੇਕ ਕੋਨੇ 'ਚ ਮਿਲੂਗੀ, ਕਿਤੋਂ ਵੀ ਸੱਜਣ ਸੰਪਰਕ ਕਰ ਸਕਦਾ ਤੇ ਆਨਲਾਈਨ ਬਾਈ ਤੋਂ ਮੰਗਵਾ ਵੀ ਸਕਦਾ ਹਨਾ। ਆਨਲਾਈਨ ਵੀ ਆਪਾਂ ਭੇਜ ਦਿੰਦੇ ਮਾਲ।
ਹਾਂ ਬਾਈ, ਹਾਂ ਹਾਂ।
ਹਾਂ, ਆਨਲਾਈਨ ਵੀ ਮਾਲ ਭੇਜ ਦਿੰਦੇ ਤੇ ਉਦਾਂ ਮਾਲ ਇਸ ਫਾਰਮ 'ਚੋਂ ਆਨਲਾਈਨ ਸੱਜਣੋਂ ਜਾਂਦਾ ਵੀ ਰਹਿੰਦਾ। ਤੇ ਬਾਕੀ ਅੱਜ ਦੀ ਵੀਡੀਓ ਬਣਾਈ ਆ ਪਿੰਡ ਤੁੰਗਾ ਹੇੜੀ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਇਸੇ ਤਰ੍ਹਾਂ ਅਗਲੀ ਵੀਡੀਓ ਕਿਸੇ ਹੋਰ ਫਾਰਮ ਤੋਂ ਵਿਖਾਵਾਂਗੇ। ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ ਜੀ।